ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਦੇਸ਼ ਦੇ ਸਿਰਮੌਰ ਸ਼ਹੀਦਾਂ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ, ਉਹਨਾਂ ਦੇ ਅੱਜ ਦੇ ਦਿਨ ਫਾਂਸੀ ਤੇ ਟੰਗੇ ਜਾਣ ਨੂੰ ਅਸੀਂ ਉਹਨਾਂ ਨੂੰ ਇਨਕਲਾਬੀ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜਦੋਂ ਸ਼ਹੀਦ ਭਗਤ ਸਿੰਘ ਉਹਨਾਂ ਦਾ ਮੁਕੱਦਮਾ ਚੱਲਿਆ ਤਾਂ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਉਦੋਂ ਅਦਾਲਤ ਦੇ ਵਿੱਚ, ਬਹੁਤ ਲੰਬਾ ਚੌੜਾ ਬਿਆਨ ਹੈ, ਉਹਦਾ ਇੱਕ ਪੱਖ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਉਹਨਾਂ ਨੇ ਕਿਹਾ ਕਿ ਸਾਡੀ ਲਹਿਰ ਦਾ ਜਿਹੜਾ ਪ੍ਰੇਰਨਾ ਸਰੋਤ ਹੈ, ਉਹ ਆਦਰਸ਼ ਨੇ ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ, ਸ਼ਿਵਾਜੀ, ਕਮਾਲ ਪਾਸ਼ਾ, ਰਜ਼ਾ ਸ਼ਾਹ ਪਹਿਲਵੀ, ਵਾਸ਼ਿੰਗਟਨ, ਗੈਰੀਬਾਲਡੀ ਤੇ ਲੈਨਨ ਦਾ ਰਾਹ ਰੁਸ਼ਨਾਇਆ ਹੈ। ਹੁਣ ਉਹ ਆਦਰਸ਼ ਕੀ ਨੇ? ਉਹ ਸਮਾਨਤਾ ਵਾਲੇ ਸਮਾਜ ਦੇ ਆਦਰਸ਼ ਨੇ, ਬਰਾਬਰਤਾ ਵਾਲੇ ਸਮਾਜ ਦੇ ਆਦਰਸ਼ ਨੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਤਾਂ ਜਾਣਦੇ ਹੀ ਹਾਂ ਕਿ ਉਹ ਕਿਹੜੇ ਆਦਰਸ਼ਾਂ ਲਈ ਲੜਦੇ ਰਹੇ ਹੈ। ਸ਼ਿਵਾਜੀ ਬਾਰੇ ਅੱਜ ਦੇ ਜਿਹੜੇ ਫਿਰਕੂ ਲੋਕ ਹੈ ਸਾਡੇ ਤੇ ਰਾਜ ਕਰ ਰਹੇ, ਉਹ ਉਹਨੂੰ ਇੱਕ ਸਿਰਫ ਹਿੰਦੂ ਰਾਜਾ, ਹਿੰਦੂ ਰਾਜਾ ਤਾਂ ਸੀ, ਇੱਕ ਹਿੰਦੂ ਰਾਜਾ ਜਿਹੜਾ ਹਿੰਦੂਆਂ ਲਈ ਹੀ ਲੜਦਾ ਸੀ ਤੇ ਜਿਹਦੀ ਮੁਸਲਮਾਨਾਂ ਨਾਲ ਇਹ ਟੱਕਰ ਸੀ, ਅਜਿਹੇ ਰਾਜੇ ਵੱਲੋਂ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਨਾਗਪੁਰ 'ਚ ਦੰਗੇ ਫਸਾਦ ਕਰਾਏ ਪਏ ਆ ਇਹਨਾਂ ਦੀ ਇਸ ਰਾਜਨੀਤੀ ਨੇ। ਸ਼ਿਵਾਜੀ ਆਮ ਸਧਾਰਨ ਮਜ਼ਦੂਰਾਂ ਕਿਸਾਨਾਂ ਦੇ ਰਾਜਾ ਸੀ, ਚਾਹੇ ਉਹ ਹਿੰਦੂ ਸੀ ਚਾਹੇ ਮੁਸਲਮਾਨ ਸੀ। ਉਸ ਦੀ ਫੌਜ ਦੇ ਵਿੱਚ ਬਹੁਤ ਸਾਰੇ ਮੁਸਲਮਾਨ ਕਮਾਂਡਰ ਸੀ ਤੇ ਜਿਹੜੇ ਵਿਰੋਧੀਆਂ ਦੇ ਨਾਲ ਲੜਦਾ ਰਿਹਾ ਉਹਨਾਂ ਦੇ ਵਿੱਚ ਬਹੁਤ ਸਾਰੇ ਹਿੰਦੂ ਕਮਾਂਡਰ ਹੁੰਦੇ ਸੀ। ਇਸ ਕਰਕੇ ਉਹਨਾਂ ਦਾ ਜਿਹੜੇ ਆਮ ਦੱਬੇ ਕੁਚਲੇ ਲੋਕ ਸੀ ਉਹਨਾਂ ਦੇ ਵਾਸਤੇ ਰਾਜ ਕਰਕੇ ਸ਼ਹੀਦ ਭਗਤ ਸਿੰਘ ਨੇ ਉਹਨਾਂ ਆਦਰਸ਼ਾਂ ਦੀ ਗੱਲ ਕੀਤੀ ਹੈ। ਇਸੇ ਤਰ੍ਹਾਂ ਕਮਾਲ ਪਾਸ਼ਾ, ਸ਼ਾਹ ਰਜ਼ਾ ਪਹਿਲਵੀ, ਵਾਸ਼ਿੰਗਟਨ ਜਿਹੜਾ ਅੱਜ ਅਮਰੀਕਾ ਅਸੀਂ ਦੇਖਦੇ ਹਾਂ, ਇਹ ਗੁਲਾਮ ਹੋਇਆ ਕਰਦਾ ਸੀ। ਉਸ ਗੁਲਾਮੀ ਤੋਂ ਉਹਦਾ ਜੂਲਾ ਕੱਟਣ ਵਾਸਤੇ ਵਾਸ਼ਿੰਗਟਨ, ਜਾਰਜ ਵਾਸ਼ਿੰਗਟਨ ਦਾ ਬਹੁਤ ਵੱਡਾ ਰੋਲ ਹੈਗਾ। ਗੈਰੀਬਾਲਡੀ ਦਾ, ਲਫਤੇ ਦਾ ਤੇ ਲੈਨਨ ਜਿਸਨੇ ਇਨਕਲਾਬ ਦੀ ਅਗਵਾਈ ਕੀਤੀ, ਉਹਨੂੰ ਸਿਧਾਂਤਕ ਅਗਵਾਈ ਵੀ ਦਿੱਤੀ ਤੇ ਦੂਸਰੀ ਅਗਵਾਈ ਵੀ ਦਿੱਤੀ ਤੇ ਉਦੋਂ ਬਾਅਦ ਇਨਕਲਾਬ ਨੂੰ ਪੱਕੇ ਪੈਰੀਂ ਸਥਾਪਿਤ ਕਰਨ ਦਾ ਰਾਹ ਫੜਿਆ ਉੱਥੇ ਸਮਾਜਵਾਦ ਦਾ ਰੂਸ ਦੇ ਵਿੱਚ, ਜਿਹਨੂੰ USSR ਕਹਿੰਦੇ ਹਾਂ ਆਪਾਂ ਪਹਿਲਾਂ। ਤੇ ਇਸ ਤਰ੍ਹਾਂ ਨਾਲ ਅੱਜ ਅਸੀਂ ਉਹਨਾਂ ਆਦਰਸ਼ਾਂ ਲਈ, ਉਹ ਆਦਰਸ਼ਾਂ ਦੀ ਪੂਰਤੀ ਨਹੀਂ ਹੋਈ ਸਾਡੇ ਭਾਰਤੀ ਸਮਾਜ ਦੇ ਵਿੱਚ, ਉਹਨਾਂ ਦੇ ਲਈ ਲੜਨ ਦਾ ਅਹਿਦ ਕਰਦੇ ਹਾਂ। ਉਹਨਾਂ ਨੇ ਇੱਕ ਲੇਖ ਵੀ ਲਿਖਿਆ, ਅਛੂਤ ਦੀ ਸਮੱਸਿਆ। ਚਾਹੇ ਅਛੂਤ ਹੋਣਾ ਜਿਹੜਾ ਅਨਟੱਚੇਬਿਲਟੀ ਹੈ, ਉਹਨੂੰ ਭਾਰਤ ਦੇ ਸੰਵਿਧਾਨ ਦੇ ਵਿੱਚੋਂ ਉਹਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਗਿਆ। ਪਰ ਅਛੂਤ ਦੀ ਬਜਾਏ ਜਿਹੜੇ ਆਮ ਦਲਿਤ ਪਰਿਵਾਰਾਂ ਨਾਲ ਨਫ਼ਰਤ ਹੈ ਜਿਹੜੀ ਦਿਮਾਗੀ ਤੌਰ ਤੇ ਅਛੂਤ ਹੋਣਾ, ਉਹ ਅਜੇ ਤੱਕ ਵੀ ਜਾਰੀ ਹੈ। ਤੇ ਅਸੀਂ ਦੇਖ ਰਹੇ ਹਾਂ ਵੀ ਮੰਦਰਾਂ 'ਚ ਲੜਨ ਜਾਣ ਲਈ ਲੋਕ ਲੜ ਰਹੇ ਆ। ਬੰਗਾਲ ਦੇ ਇੱਕ ਮੰਦਰ 'ਚ ਪਹਿਲਾਂ ਗਏ, ਕੁਛ ਕੱਲ੍ਹ ਜਣਿਆਂ ਨੇ ਗੁਹਾਰ ਲਾਈ ਉੱਥੋਂ ਦੀਆਂ ਐਡਮਿਨਿਸਟ੍ਰੇਸ਼ਨ ਕੋਲ, ਤਾਂ ਉਹਨਾਂ ਨੂੰ ਉੱਥੇ ਮੰਦਰ 'ਚ ਵੜਨ ਦਿੱਤਾ। ਉੱਤਰਾਖੰਡ ਦੇ ਮੰਦਰ ਦੇ ਵਿੱਚ ਇੱਕ ਦਲਿਤ ਲੜਕੀ ਦਾ ਵਿਆਹ ਨਾ ਹੋ ਜਾਵੇ, ਉੱਥੇ ਉਹਦੀ ਯੱਗਸ਼ਾਲਾ ਨੂੰ ਤਾਲਾ ਲਾ ਦਿੱਤਾ। ਜਾਣੀ ਇਸ ਤਰ੍ਹਾਂ ਦਾ ਇੰਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਹਾਲ ਇਹ ਹੈ। ਤੇ ਉਹ ਜਿਹੜਾ ਅਛੂਤ ਵਾਲਾ ਸਵਾਲ ਹੈਗਾ, ਉਹ ਅੱਜ ਵੀ ਸਾਡੇ ਸਾਹਮਣੇ ਉਸੇ ਤਰ੍ਹਾਂ ਮੂੰਹ ਅੱਡੀ ਖੜ੍ਹਾ ਹੈ, ਜਿਹੜਾ ਭਗਤ ਸਿੰਘ ਜੀ ਨੇ ਲੇਖ ਲਿਖਿਆ ਸੀਗਾ। ਉਹਨਾਂ ਨੇ ਉਦੋਂ ਇੱਕ ਜਿਹੜਾ ਹੋਰ ਲੇਖ ਕਿਰਤੀ ਦੇ ਵਿੱਚ ਛਪਿਆ ਸੀ, ਚਾਹੇ ਉਹਦੇ 'ਚ ਨਾਂ ਸ਼ਹੀਦ ਭਗਤ ਸਿੰਘ ਜੀ ਦਾ ਤਾਂ ਹੈ ਨਹੀਂ, ਪਰ ਉਹ ਵਿਚਾਰ ਉਹਨਾਂ ਦੇ ਨਾਲ ਮਿਲਦੇ ਹੈ। ਉਹ ਸੀਗਾ ਵੀ ਜਿਹੜੇ ਦੰਗੇ ਫਸਾਦ ਹੋ ਰਹੇ ਆ, 1924 ਦੇ ਕੋਹਾਟ ਦੇ ਮੁਕਾਮ ਤੇ ਹਿੰਦੂ ਮੁਸਲਮ ਦੰਗੇ ਹੋਏ, ਫਿਰ ਲਾਹੌਰ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਨੇ ਮੁਸਲਮਾਨਾਂ ਦਾ, ਤਾਂ ਮੁਸਲਮਾਨਾਂ ਤੇ ਹਿੰਦੂ ਨੇ ਹਿੰਦੂਆਂ ਤੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ, ਦੰਗੇ ਫਸਾਦ ਹੋਏ, ਉਹਦੇ ਉੱਤੇ ਉਹ ਲੇਖ ਹੈਗਾ। ਤੇ ਉਹਦੇ 'ਚ ਕਿਹਾ ਗਿਆ ਹੈ ਕਿ ਵੀ ਸਾਨੂੰ ਸਾਡੀ ਲੜਾਈ ਜਿਹੜੀ ਹੈ ਆਪਸ 'ਚ ਇੱਕ ਦੂਜੇ ਨਾਲ ਹੋਣ ਦੀ ਬਜਾਏ ਸਾਡਾ ਜਿਹੜਾ ਸਰਮਾਏਦਾਰ ਸਾਨੂੰ ਜਿਹੜਾ ਲੜਾ ਕੇ ਰੱਖਦਾ, ਸਾਨੂੰ ਵੰਡ ਕੇ ਰੱਖਦਾ, ਉਹਦੇ ਵਿਰੁੱਧ ਚਾਹੀਦੀ ਹੈ, ਸਾਮਰਾਜ ਵਿਰੁੱਧ ਚਾਹੀਦੀ ਹੈ, ਜਿਹੜਾ ਸਾਨੂੰ ਲੜਾ ਕੇ ਰੱਖਦਾ, ਜਿਹੜਾ ਸਾਨੂੰ ਆਪਸ 'ਚ ਪਾੜ ਪਾਉਂਦਾ ਹੈਗਾ। ਤੇ ਇਸੇ ਤਰ੍ਹਾਂ ਨਾਲ ਉਹਨਾਂ ਨੇ ਜਿਹੜਾ ਹੈ ਇਨਕਲਾਬ ਬਾਰੇ, ਇਨਕਲਾਬ ਆਮ ਤੌਰ ਤੇ ਆਪਾਂ ਇੱਕ ਤਸਵੀਰ ਬਣਾਤੀ ਵੀ ਸ਼ਹੀਦ ਭਗਤ ਸਿੰਘ ਪਿਸਤੌਲ ਵਾਲਾ ਵੀ ਜਿਵੇਂ ਹਰ ਟਾਈਮ ਉਹਨਾਂ ਨੂੰ ਗੁੱਸਾ ਹੀ ਚੜ੍ਹਿਆ ਰਹਿੰਦਾ ਤੇ ਉਹ ਗੋਲੀਆਂ ਚਲਾਉਂਦੇ ਫਿਰਦੇ ਹੈ। ਇੱਕ ਅੱਤਵਾਦੀ ਵਰਗੀ ਕਿਸਮ ਦਾ ਜਿਹੜਾ ਇਮੇਜ ਹੈ ਉਹ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਬਹੁਤ ਸਾਰੇ ਲੋਕਾਂ ਨੇ। ਅਸੀਂ ਉਹਨਾਂ ਦਾ ਜਿਹੜਾ ਲਿਖਿਆ ਉਹ ਕੀ ਕਹਿੰਦੇ ਹੈ, ਇਨਕਲਾਬ ਲਈ ਖੂਨੀ ਲੜਾਈਆਂ ਜ਼ਰੂਰੀ ਨਹੀਂ ਹਨ ਤੇ ਨਾ ਹੀ ਨਿੱਜੀ ਬਦਲੇ ਲਈ ਕੋਈ ਥਾਂ ਹੈ। ਨੰਗੇ ਅਨਿਆਂ ਉੱਤੇ ਜਿਹੜਾ ਅਨਿਆਂ ਰੋਜ਼ ਹੋ ਰਿਹਾ ਸਾਡੇ ਨਾਲ, ਨੰਗੇ ਅਨਿਆਂ ਉੱਤੇ ਟਿਕਿਆ ਹੋਇਆ ਮੌਜੂਦਾ ਢਾਂਚਾ ਜ਼ਰੂਰ ਬਦਲਿਆ ਜਾਣਾ ਚਾਹੀਦਾ ਹੈ। ਇੱਕ ਮਨੁੱਖ ਤੋਂ ਦੂਜੇ ਮਨੁੱਖ ਦੀ ਲੁੱਟ ਖਤਮ ਹੋਣੀ ਚਾਹੀਦੀ ਹੈ। ਸੋ ਆਓ ਇਹਨਾਂ ਗੱਲਾਂ ਲਈ ਅਹਿਦ ਕਰਦੇ ਹੋਏ ਸਮਾਜ ਦੇ ਵਿੱਚ ਨਵੀਂ ਲੜਾਈ ਲੜੀਏ ਤੇ ਭਾਰਤ ਨੂੰ ਸੱਚੀ ਹੀ ਅੱਜ ਜਿਹੜੀ ਲੋੜ ਹੈ, ਜਿੱਥੇ ਅੱਜ ਦੀ ਇੱਕ ਫਿਰਕਾ ਪ੍ਰਸਤ ਸਰਕਾਰ ਨੂੰ ਲਾਹੁਣ ਦੀ ਲੋੜ ਹੈ, ਇਹਨੂੰ ਅਸੀਂ ਇੱਕ ਕਿਸਮ ਦਾ ਇਹ ਕਹਾਂਗੇ ਵੀ ਇਹ ਇੱਕ ਰਾਜ ਪਲਟਾਊ ਗੱਲ ਤਾਂ ਹੋ ਸਕਦੀ ਹੈ, ਪਰ ਯੁੱਗ ਪਲਟਾਊ ਗੱਲ ਜਿਹਦੀ ਗੱਲ ਸ਼ਹੀਦ ਭਗਤ ਸਿੰਘ ਕਰਦੇ ਰਹੇ ਹੈ, ਯੁੱਗ ਨੂੰ ਪਲਟਣਾ, ਉਹ ਯੁੱਗ ਨੂੰ ਪਲਟਣ ਵਾਲੇ ਜਿਹੜੇ ਇਨਕਲਾਬ ਨੇ, ਉਹ ਸਾਮਰਾਜ ਵਿਰੋਧੀ ਲਹਿਰ, ਉਹਨੂੰ ਤਕੜਾ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਯੁੱਗ ਪਲਟਾ ਸਕੀਏ, ਦੱਬੇ ਕੁਚਲੇ ਲੋਕਾਂ ਦਾ ਰਾਜ ਲਿਆ ਸਕੀਏ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਹੈ ਕਿ ਜਿਹੜਾ ਮਨੀਪੁਰ ਹੈ, ਬਹੁਤ ਦੇਰ ਤੋਂ ਸੜ ਰਿਹਾ। ਪ੍ਰਧਾਨ ਮੰਤਰੀ ਜੀ ਤਾਂ ਲੱਖ ਮਿਹਣੇ ਮਾਰਨ ਦੇ ਬਾਵਜੂਦ, ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਵਿਰੁੱਧ ਬੇਵਿਸ਼ਵਾਸੀ ਮਤਾ ਲਿਆਉਣ ਦੇ ਬਾਵਜੂਦ ਐਡੀ ਬੇਸ਼ਰਮੀ ਧਾਰੀ ਹੈ ਕਿ ਵੀ ਮੈਂ ਤਾਂ ਮਨੀਪੁਰ ਵਾਲੇ ਪਾਸੇ ਤਾਂ ਮੈਂ ਮੂੰਹ ਹੀ ਨਹੀਂ ਕਰਨਾ। ਆਖਰ ਕੱਲ੍ਹ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ 5 ਜੱਜ ਜਿਹੜੇ ਹੈ ਉਹ ਮਨੀਪੁਰ ਗਏ ਹੈ। ਉਹਨਾਂ ਨੇ ਅੱਡ ਅੱਡ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਉੱਥੇ ਜਿਹੜੇ ਲੋਕ ਸ਼ਰਨਾਰਥੀ ਕੈਂਪਾਂ 'ਚ ਰਹਿ ਰਹੇ ਹੈ, ਕੁਕੀ ਜ਼ੋ ਭਾਈਚਾਰੇ ਦੇ ਵੀ ਅਤੇ ਮੈਤਈ ਭਾਈਚਾਰੇ ਦੇ ਵੀ, ਉਹਨਾਂ ਨਾਲ ਮੁਲਾਕਾਤਾਂ ਕੀਤੀਆਂ ਨੇ। ਉਹਨਾਂ ਨੂੰ ਕੋਈ ਮੱਲਮ ਪੱਟੀ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸਾਰੇ ਯਕੀਨ ਦਹਾਨੀ ਕੀਤੀ ਹੈ। ਜਸਟਿਸ ਗਵਈ ਸਾਹਿਬ ਜਿਹੜੇ ਉਸ ਦੇ ਆਗੂ ਨੇ, ਉਹ ਜਿਹੜੇ ਹੈ ਐਮ ਐਮ ਸੁੰਦਰੇਸ਼ ਵੀ ਉਹਨਾਂ ਦੇ ਨਾਲ ਨੇ, ਜਸਟਿਸ ਵਿਕਰਮਨਾਥ ਜੀ ਹੈ, ਜਸਟਿਸ ਜਿਹੜੇ ਆ ਕੇ ਵੀ ਵਿਸ਼ਵਨਾਥਨ ਨੇ, ਜਸਟਿਸ ਐਨ ਕੋਟੀਸ਼ਵਰ ਸਿੰਘ ਨੇ। ਉਹਨਾਂ ਨੇ ਕਿਹਾ ਕਿ ਭਾਰਤੀ ਸੰਵਿਧਾਨ ਤੁਹਾਡੇ ਲਈ ਜਿਹੜੀ ਹੈ ਅਮਨ ਚੈਨ ਦੀ ਗਰੰਟੀ ਕਰੂਗਾ। ਭਾਰਤੀ ਸੰਵਿਧਾਨ ਕਿਸੇ ਨਾਲ ਵੀ ਵਿਤਕਰੇ ਦੀ ਆਗਿਆ ਨਹੀਂ ਦਿੰਦਾ। ਵੈਸੇ ਜੱਜ ਸਾਹਿਬ, ਜੇ ਉਹ ਭਾਰਤੀ ਸੰਵਿਧਾਨ ਜਾਗਿਆ ਨਹੀਂ ਗਾ, ਚਲੋ ਚੰਗੀ ਗੱਲ ਹੈ ਤੁਸੀਂ ਗਏ ਹੋ, ਪਰ ਭਾਰਤੀ ਸੰਵਿਧਾਨ ਨੂੰ ਤਾਂ 3 ਮਈ ਤੋਂ ਬਾਅਦ ਹਫ਼ਤੇ 10 ਦਿਨ 'ਚ ਜਾਗ ਜਾਣਾ ਚਾਹੀਦਾ ਸੀ। ਘੱਟੋ ਘੱਟ 21 ਮਈ ਨੂੰ ਜਿੱਦਣ ਉਹ ਘਟਨਾ ਹੁੰਦੀ ਹੈ ਉਹ ਬੀਬੀ ਦੀ, ਜਿਸ ਦਿਨ ਉਹ ਨੰਗੀਆਂ ਕਰਕੇ ਉਹਨਾਂ ਨੂੰ ਘੁਮਾਇਆ ਜਾਂਦਾ, ਉਦੋਂ ਬਾਅਦ ਵੀ ਜਾਗ ਜਾਣਾ ਚਾਹੀਦਾ ਸੀ। ਜ਼ਿਆਦਾ ਸੁੱਤਾ ਰਿਹਾ, ਹੁਣ ਜੇ ਜਾਗ ਜੇ ਤਾਂ ਚੰਗੀ ਗੱਲ ਹੈ। ਦੂਜੀ ਮਾੜੀ ਗੱਲ ਇਹ ਹੈ ਕਿ ਉਹਨਾਂ ਦੇ ਵਿੱਚ ਇੱਕ ਐਨ ਕੋਟੇਸ਼ਵਰ ਸਿੰਘ ਗਏ। ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਉਹਨਾਂ ਬਾਰੇ ਸਾਨੂੰ ਕੋਈ ਦੋ ਰਾਵਾਂ ਨਹੀਂ ਗੀਆਂ, ਪਰ ਜਦੋਂ ਉਹਨਾਂ ਨੇ ਚੂੜਾ ਚਾਂਦਪੁਰ ਜਾਣਾ ਸੀ, ਜਿੱਥੇ ਕੁਕੀ ਜ਼ੋ ਭਾਈਚਾਰੇ ਦੀ ਬਹੁ ਗਿਣਤੀ ਹੈ, ਕਿਉਂਕਿ ਐਨ ਕੋਟੇਸ਼ਵਰ ਸਿੰਘ ਆਪ ਖੁਦ ਮਤਈ ਭਾਈਚਾਰੇ ਦੇ ਹੈ, ਤਾਂ ਉੱਥੋਂ ਦੀ ਜਿਹੜੀ ਬਾਰ ਐਸੋਸੀਏਸ਼ਨ ਹੈ ਉਹਨੇ ਇਤਰਾਜ਼ ਕੀਤਾ ਵੀ ਇਹ ਜੱਜ ਸਾਹਿਬ ਸਾਡੇ ਨਾ ਆਉਣ। ਤੁਸੀਂ ਖਿਆਲ ਕਰੋ, ਸੁਪਰੀਮ ਕੋਰਟ ਦੇ ਜੱਜ ਨੇ, ਉਹ ਮੈਤਈ ਭਾਈਚਾਰੇ ਦੇ ਨੁਮਾਇੰਦਾ ਬਣ ਕੇ ਨਹੀਂ ਜਾ ਰਹੇ, ਜੱਜ ਬਣ ਕੇ ਜਾ ਰਹੇ ਹੈ। ਜੇ ਨਫ਼ਰਤ ਦੀ ਇੰਨੀ ਡੂੰਘਾਈ ਹੈਗੀ ਹੈ ਵੀ ਇੰਨੀ ਡੂੰਘੀ ਨਫ਼ਰਤ ਹੈ ਵੀ ਇੱਕ ਜੱਜ ਨਾਲ ਵੀ ਨਫ਼ਰਤ ਹੈ, ਉਹ ਵੀ ਉਹ ਸਾਡੇ ਕੋਲ ਸਾਡਾ ਹਾਲ ਪੁੱਛਣ ਬਣਾ ਜੇ, ਤਾਂ ਦੋਸਤੋ ਸਮਝ ਸਕਦੇ ਹੋ ਵੀ ਕਿੰਨਾ ਨੁਕਸਾਨ ਕਰਿਆ ਪਿਆ। ਦੇਖੀਏ ਆਹ ਸਾਡਾ ਮਹਾਰਾਸ਼ਟਰ ਵੀ ਕਿਤੇ ਮਨੀਪੁਰ ਨਾ ਬਣ ਜੇ, ਜਿਸ ਤਰ੍ਹਾਂ ਜਿੱਧਰ ਨੂੰ ਤੁਰਿਆ ਹੋਇਆ, ਸਾਡਾ ਪੰਜਾਬ ਵੀ ਕਿਤੇ ਮਨੀਪੁਰ ਨਾ ਬਣ ਜੇ। ਆਹ ਹਿਮਾਚਲ ਦੇ ਨਾਲ ਕੁਛ ਉਧਰਲੇ ਪਾਸਿਓਂ ਲੱਗੇ ਹੋਏ ਹੈ ਬੰਦੇ, ਕੁਛ ਇੱਧਰਲੇ ਪਾਸਿਓਂ ਲੱਗੇ ਹੋਏ ਹੈ ਬੰਦੇ, ਇਹ ਸਾਡਾ ਕੁੰਡਾ ਕਰਾ ਕੇ ਹਟਣਗੇ, ਸਾਨੂੰ ਲੜਾ ਕੇ ਹਟਣਗੇ। ਸਾਨੂੰ ਸਜਾਗ ਹੋ ਕੇ ਰਹਿਣ ਦੀ ਲੋੜ ਹੈ ਮਿੱਤਰੋ। ਐਸ ਜੀ ਤੈਸ਼ 'ਚ ਆ ਕੇ ਵੀ ਉਹਨਾਂ ਹਿਮਾਚਲ ਦੀਆਂ ਬੱਸਾਂ 'ਤੇ ਕਰ ਦਿਓ, ਉਹ ਸਾਡੀਆਂ 'ਤੇ ਕਰ ਦੇਣ, ਇਹ ਸੋਚਣ ਦੀ ਲੋੜ ਹੈ। ਕੋਈ ਖਾਸ ਵੱਡੀਆਂ ਤਾਕਤਾਂ ਲੱਗੀਆਂ ਹੋਈਆਂ ਨੇ ਜਿਹੜੀਆਂ ਇਸ ਦੇ ਉੱਤੇ ਸਾਨੂੰ ਸ਼ਾਂਤੀ ਨਾਲ ਰੋਟੀ ਨਹੀਂ ਖਾਣ ਦੇਣਾ ਚਾਹੁੰਦੀਆਂ।
ਅਗਲੀ ਗੱਲ ਲਾਸਟ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਚੇਨਈ ਦੇ ਵਿੱਚ ਜਿਹੜੀ ਮੀਟਿੰਗ ਉੱਥੋਂ ਦੇ ਮੁੱਖ ਮੰਤਰੀ ਸ਼੍ਰੀ ਐਮ.ਕੇ. ਸਟਾਲਿਨ ਉਹਨਾਂ ਨੇ ਰੱਖੀ ਸੀ, ਉਹਦੇ 'ਚ ਚਾਰ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕੇਰਲਾ ਦੇ ਮੁੱਖ ਮੰਤਰੀ ਪਿਨਾਰੀ ਵਿਜੈਨ, ਤੇਲੰਗਾਨਾ ਦੇ ਮੁੱਖ ਮੰਤਰੀ ਜਿਹੜੇ ਹੈ ਆਪਣੇ ਰੈਡੀ ਸਾਹਿਬ ਤੇ ਉੱਥੋਂ ਦੇ ਮੁੱਖ ਮੰਤਰੀ ਖੁਦ ਸਟਾਲਿਨ ਸਾਹਿਬ ਤੇ ਇੱਕ ਡਿਪਟੀ ਮੁੱਖ ਮੰਤਰੀ ਕਰਨਾਟਕਾ ਦੇ ਡੀ.ਕੇ. ਸ਼ਿਵ ਕੁਮਾਰ ਉਹਦੇ 'ਚ ਹਾਜ਼ਰ ਹੋਏ। ਉੜੀਸਾ ਦੇ ਸਾਬਕਾ ਮੁੱਖ ਮੰਤਰੀ, ਤਿੰਨ ਵਾਰ ਰਹੇ ਜਿਹੜੇ ਲਗਾਤਾਰ, ਨਵੀਨ ਪਟਨਾਇਕ ਜੀ, ਉਹਨਾਂ ਨੇ ਜਿਹੜਾ ਹੈ ਜਿਹੜੀ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਭਾਗ ਲਿਆ। ਜਿਹੜੇ ਤੇਲੰਗਾਨਾ ਦੇ ਜਿਹੜੇ ਹੁਣ ਇਸ ਸਾਬਕਾ ਮੁੱਖ ਮੰਤਰੀ ਰਹੇ ਆ, ਉਹਨਾਂ ਦੀ ਪਾਰਟੀ BRS, ਉਹਦੇ ਆਗੂ ਜਿਹੜੇ ਹੈ KTR, ਉਹਨਾਂ ਨੇ ਵੀ ਇਹਦੇ 'ਚ ਭਾਗ ਲਿਆ। ਮੈਂ ਦਾ ਹਿੰਦੂ ਦੇ ਵਿੱਚ ਤੇ ਹੋਰ ਦੇਖਦਾ ਰਿਹਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਉੱਥੇ ਜਾਣਾ ਸੀ, ਉਹ 'ਚ ਤਾਂ ਨਹੀਂ ਮੈਨੂੰ ਲੱਭਿਆ, ਪਰ ਪੰਜਾਬੀ ਟ੍ਰਿਬਿਊਨ ਨੇ ਜ਼ਰੂਰ ਲਿਖਿਆ ਕਿ ਵੀ ਉਹ ਉਸ ਮੀਟਿੰਗ ਦੇ ਵਿੱਚ ਜਿਹੜੇ ਹੈ ਸ਼੍ਰੀ ਦਲਜੀਤ ਸਿੰਘ ਚੀਮਾ ਸਾਹਿਬ ਤੇ ਬਲਵਿੰਦਰ ਸਿੰਘ ਭੂੰਦੜ ਜੀ ਉਹ ਗਏ ਹੈ। ਚੰਗੀ ਗੱਲ ਹੈ ਜੇ ਗਏ ਹੈ ਤਾਂ। ਤੇ ਅਸੀਂ ਹੁਣ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਸੂਬਿਆਂ ਦੇ ਅਧਿਕਾਰਾਂ ਤੇ ਆਮ ਹਮਲੇ, ਪੰਜਾਬ ਦੇ ਅਧਿਕਾਰਾਂ ਦੇ ਉੱਤੇ ਖਾਸ ਹਮਲੇ, ਜਿਹਦੇ ਵਿੱਚ ਇਹ ਲੋਕ ਸਭਾ ਸੀਟਾਂ ਦੀ ਹੱਦਬੰਦੀ ਦਾ ਸਵਾਲ ਵੀ ਵਿੱਚ ਸ਼ਾਮਲ ਹੈ, ਉਹਨਾਂ ਸਮੇਤ ਇਹਨਾਂ ਮੁੱਦਿਆਂ ਦੇ ਉੱਤੇ 2 ਤਾਰੀਖ ਨੂੰ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਅੱਡ-ਅੱਡ ਰਾਜਨੀਤਿਕ ਪਾਰਟੀਆਂ ਤੇ ਪੰਜਾਬ ਦੇ ਉੱਘੇ ਬੁੱਧੀਜੀਵੀਆਂ ਦੀ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ RMPI ਦੇ ਆਲ ਇੰਡੀਆ ਜਨਰਲ ਸਕੱਤਰ ਕਾਮਰੇਡ ਮੰਗਤਰਾਮ ਪਾਸਲਾ ਉਹਨਾਂ ਨੇ ਸੱਦੀ ਹੈ ਤੇ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਧਿਰਾਂ ਨੇ ਤੇ ਜਿਹੜੇ ਬੁੱਧੀਜੀਵੀ ਹੈ ਉਹਨਾਂ ਨੇ ਆਉਣ ਦਾ ਵਿਸ਼ਵਾਸ ਦਿਵਾਇਆ ਹੋਇਆ ਹੈ। ਉਮੀਦ ਕਰੀਏ ਕਿ ਅਸੀਂ ਸਮੁੱਚੇ ਪੰਜਾਬੀ ਆਪਸ 'ਚ ਇੱਕ ਦੂਜੇ ਨਾਲ ਵਿਚਾਰਾਂ ਦੇ ਮਤਭੇਦ ਹੋਣ ਦੇ ਬਾਵਜੂਦ, ਇੱਕ ਦੂਜੇ ਦੇ ਵਿਰੋਧੀ ਹੋਣ ਦੇ ਬਾਵਜੂਦ ਸਮੁੱਚੇ ਪੰਜਾਬ ਦੀਆਂ ਜਿਹੜੀਆਂ ਸਾਂਝੀਆਂ ਮੰਗਾਂ ਹੈ, ਉਹਨਾਂ ਲਈ ਸਾਂਝੀ ਆਵਾਜ਼ ਉਠਾ ਸਕੀਏ। ਉਹ ਦੇਖਦੇ ਹਾਂ ਕੀ ਗੱਲ ਨਿਕਲਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।